ਤੇ ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਆ ਕਟਾਰੀਆਂ ਪੈਲਸ ਦੇ ਵਿੱਚ, ਜਿੱਥੇ ਨੌਜਵਾਨ ਬੜੇ ਸੱਜ ਧੱਜ ਕੇ ਖੜੇ ਆ ਇਹ ਭੰਗੜਾ ਪਾਰਟੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿੱਥੇ ਦੇ ਤੁਸੀਂ ਰਹਿਣ ਵਾਲੇ, ਕਿੱਦਾਂ ਦਾ ਕਿੱਤਾ, ਅੱਜ ਕੱਲ ਇਹਦਾ ਕਿੰਨਾ ਕੁ ਫਾਇਦਾ ਵਾ, ਕਿੰਨਾ ਕੁ ਨੁਕਸਾਨ ਆ। ਆਓ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਕੀ ਨਾਂ ਜੀ ਆਪਣਾ?
ਆਪਣਾ ਜੀ ਆਕਾਸ਼ਦੀਪ ਸਿੰਘ ਆ, ਗਰੁੱਪ ਦਾ ਨਾਮ ਬ੍ਰਦਰ ਮਲਵਈ ਗਿੱਧਾ।
ਇਹ ਕਿੱਥੋਂ ਆ?
ਅੰਮ੍ਰਿਤਸਰ ਤੋਂ ਜੀ।
ਪ੍ਰੋਪਰ ਅੰਮ੍ਰਿਤਸਰ ਤੋਂ ਰਹਿਣ ਵਾਲੇ ਆ?
ਜੀ ਜੀ, ਪ੍ਰੋਪਰ ਅੰਮ੍ਰਿਤਸਰ।
ਇਹ ਜਿਹੜਾ ਅ, ਤੁਹਾਡਾ ਜ਼ਿੰਦਗੀ ਨੂੰ ਇਹ ਤੁਸੀਂ ਹੁਣ ਇਹਨੂੰ ਆਪਣਾ ਇਹ ਕਿੱਤੇ ਵਜੋਂ ਲੈ ਲਿਆ ਹੁਣ?
ਹਾਂਜੀ, ਆਪਣੇ ਕਿੱਤੇ ਵੱਲੋਂ ਪੁਰਾਣੇ ਘਰਾਣੇ ਨੂੰ ਲੈ ਲਿਆ ਹੋਇਆ।
ਠੀਕ ਹੈ, ਰੋਟੀ ਪਾਣੀ ਵਾਹਵਾ ਚੱਲਦਾ?
ਵਧੀਆ ਘੈਂਟ ਚਲੀ ਜਾਂਦਾ ਜੀ।
ਹਾਂਜੀ।
ਹਾਂਜੀ, ਕਾਫੀ ਕਿਰਪਾ ਵਾਹਿਗੁਰੂ ਦੀ।
ਇਹ ਠੀਕ ਹੈ, ਪਰਿਵਾਰ ਦੇ ਵਧੀਆ ਰੋਟੀ ਪਾਣੀ ਚੱਲ ਰਿਹਾ ਇੱਥੇ?
ਬਹੁਤ ਵਧੀਆ ਘੈਂਟ ਆ ਜੀ।
ਹਾਂਜੀ, ਕੋਈ ਇਦਾਂ ਦਾ ਵੀ ਕੋਈ ਸਮਾਂ ਜਿੱਦਾਂ ਅੱਜ ਕੱਲ ਤੁਹਾਡੇ ਨਾਲ ਲੜਕੀਆਂ ਵੀ ਕਰਦੀਆਂ, ਅਹ, ਨੱਚਦੀਆਂ ਵਾ?
ਹਾਂਜੀ, ਬਿਲਕੁਲ ਜੀ,
ਹਾਂਜੀ, ਕਿ ਕੋਈ ਅਹ, ਸ਼ਰਾਬੀ ਅਹ, ਹੋਇਆ ਕੋਈ ਬਰਾਤੀ ਆ ਕੇ ਤੁਹਾਡੇ ਕੋਈ ਗਲਤ ਹਰਕਤ ਕਰਦਾ, ਕੋਈ ਇਦਾਂ ਦੀ ਵੀ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕਦੇ?
ਬਿਲਕੁਲ ਹੁੰਦੀਆਂ ਨੇ ਸਾਡੇ ਨਾਲ, ਪਰ ਕੀ ਕਰੀਏ ਹੁਣ, ਕਰਨਾ ਪੈਂਦਾ, ਜਰਨਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ ਇਗਨੋਰ ਜੀ ਉਹਨਾਂ ਨੂੰ।
ਅੱਛਾ ਜੀ, ਉਹਨੂੰ ਇਗਨੋਰ ਕਰ ਦੇਣਾ ਫਿਰ। ਹਾਂ, ਅੱਛਾ ਜੀ, ਜੇ ਨਾ ਕੋਈ ਹਟੇ ਤਾਂ ਫਿਰ ਹਟਾਉਣਾ ਵੀ ਪੈਂਦਾ ਹੈ।
ਹਾਂਜੀ, ਫਿਰ ਹਟਾਉਣਾ ਵੀ ਪੈਂਦਾ
ਇਹ ਕੋਈ ਆਪਣੀ ਕੋਈ ਬਣ ਗਈ ਤਾਂ ਦਿਖਾ ਲਓ ਕਿੱਦਾਂ ਇਹ ਵੀ ਸਾਜ਼ ਤੁਹਾਡੇ ਕੋਲ, ਕੋਈ ਮਾੜਾ ਜਿਹਾ ਬੋਲ ਕੱਢ ਕੇ ਦਿਖਾਓ ਮੈਨੂੰ।
ਜੀ। ਪਾ ਦੋ ਬੋਲੀ ਪਾ
ਹਾਂ,
ਚਲੋ ਪਾ ਦੋ। ਉਹ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਓਏ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਓਏ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਓ ਤਾਈਏ ਤਾਈਏ ਤਾਈਏ।
ਬਹੁਤ ਬਈ ਵਧੀਆ ਲੱਗਾ, ਬਹੁਤ ਚੰਗਾ ਲੱਗਾ।
Thank you ਭਾਈ ਜੀ।
ਇਹ ਜਿਹੜੀ ਇਹ ਤੇ ਤੁਹਾਡੇ ਮਨ ਨੂੰ ਭਾਉਂਦੀ ਬੋਲੀ ਇੱਕ ਲਾਸਟ, ਕਿਉਂਕਿ ਟਾਈਮ ਤੁਹਾਡੇ ਕੋਲ ਥੋੜਾ, ਮੇਰੇ ਕੋਲ ਵੀ ਥੋੜਾ।
ਜੀ ਜੀ
ਇਹ ਲਾਸਟ ਬੋਲੀ ਜਿਹੜੀ ਤੁਹਾਡੇ ਮਨ ਨੂੰ ਭਾਉਂਦੀ ਹੈ, ਜਿਹੜਾ ਤੁਹਾਡਾ ਗਰੁੱਪ ਬਹੁਤ ਵਧੀਆ ਕਰਦਾ ਹੈ ਫੋਰਮਾ ਕੀ ਕਹਿੰਦੇ ਫਾਰਮੈਸ, ਤਾਂ ਉਹ ਕਰਕੇ ਦੱਸ ਜਿਹੜਾ ਇੱਕ ਬੋਲੋ ਦਾ ਜਿਹੜੀ ਤੁਹਾਡੇ ਮਨ ਨੂੰ ਭਾਉਂਦੀ ਹੈ ਗਰੁੱਪ ਨੂੰ।
ਜੀ, ਠੀਕ ਹੈ ਜੀ। ਉਹ ਪੈਸਾ ਹੱਥਾਂ ਦੀ ਮੈਲ ਬੇਲੀ, ਉਹ ਸਾਰੀ ਦੁਨੀਆ ਕਹਿੰਦੀ ਵੀ ਤੜਕੇ ਉੱਠ ਕੇ ਚੜੇ ਜਹਾਜੇ, ਓ ਬੱਲੇ, ਉਹ ਤੜਕੇ ਉੱਠ ਕੇ ਚੜੇ ਜਹਾਜੇ, ਉਹ ਜਲਦੀ ਜਲਦੀ ਕਰਦੀ ਸੇਵਾ ਮਾਪਿਆਂ ਦੀ, ਸੌ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ, ਸੌ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ, ਸੌ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ। ਓ ਮੋੜਾਂ ਦੇ ਮੋੜਾਂ ਦੇ ਬੱਲੇ ਇਹ ਸ਼ਾਵਾ ਏ ਹਾਂ।
ਮੈਂ ਵਾਹਿਗੁਰੂ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤੁਹਾਡੇ ਗਰੁੱਪ ਨੂੰ ਚੜ੍ਹਦੀ ਕਲਾ ਬਖਸ਼ੇ, ਤੁਸੀਂ ਉੱਚੀਆਂ ਬੁਲੰਦੀਆਂ ਨੂੰ ਛੂਹੋ।
ਬਿਲਕੁਲ ਜੀ, ਬਿਲਕੁਲ। Thank you ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਫਤਿਹ।